ਤੁਸੀਂ ਸੁਣ ਰਹੇ ਹੋ Lokgeetan Da Safar channel ਤੇ ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਸੁਣਾਉਣ ਵਾਲੇ ਦੇਸ਼ ਦੁਨੀਆ 'ਚ ਵਸਦੇ ਵੀਰਾਂ ਭੈਣਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹਨਾਂ ਲੋਕ ਗੀਤਾਂ ਨੂੰ ਪਿਆਰ ਦੇ ਰਹੇ ਹੋ ਤੇ ਮੈਨੂੰ ਪੂਰਨ ਉਮੀਦ ਹੈ ਕਿ ਤੁਹਾਡੇ ਭਰਵੇਂ ਸਾਥ ਦੇ ਨਾਲ ਇਹਨਾਂ ਗੀਤਾਂ ਨੂੰ ਫੈਲਾਉਣ ਦਾ ਜਿਹੜਾ ਮਕਸਦ ਲੈ ਕੇ ਤੁਰੇ ਹਾਂ, ਉਸ ਦੇ ਵਿੱਚ ਜ਼ਰੂਰ ਸਫਲ ਹੋਵਾਂਗੇ ਤੇ ਹੋਰ ਇਹਨਾਂ ਗੀਤਾਂ ਦਾ ਘੇਰਾ ਵਿਸ਼ਾਲ ਕਰਨ ਦੇ ਵਿੱਚ ਪੂਰਨ ਸਫਲਤਾ ਹਾਸਲ ਕਰਾਂਗੇ। ਤੇ ਆਓ ਗਾਈਏ, ਸੁਣੀਏ ਤੇ ਸੁਣਾਈਏ ਤੇ ਜੋੜੀਏ ਵੱਧ ਤੋਂ ਵੱਧ ਲੋਕਾਂ ਨੂੰ ਇਹਨਾਂ ਲੋਕ ਗੀਤਾਂ ਦੇ ਨਾਲ, ਜਿਹੜੇ ਸਾਡੇ ਹੀ ਗੀਤ ਨੇ ਉਹਨਾਂ ਦੇ ਨਾਲ ਜੋੜੀਏ ਤੇ ਆਓ ਗਾਈਏ ਇਹ ਲੋਕ ਗੀਤ। ਡਿੱਗ ਪਈ ਏ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਏ ਗੋਰੀ ਸ਼ੀਸ਼ ਮਹਿਲ ਤੋਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ। ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ, ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਦੇ, ਫੜ ਲਈ ਏ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਏ ਮਾਹੀਏ ਲੰਮੀ ਬਾਂਹ ਕਰਕੇ, ਪੜ੍ਹ ਲਈ ਏ ਮਾਹੀਏ ਪੱਟਾਂ ਉੱਤੇ ਧਰ ਕੇ, ਪੜ੍ਹ ਲਈ ਏ ਮਾਹੀਏ ਪੱਟਾਂ ਉੱਤੇ ਧਰ ਕੇ, ਕੱਸ ਲਈਆਂ ਨੇ ਮਾਹੀਏ ਬੂਟ ਜਰਾਬਾਂ, ਕੱਸ ਲਈਆਂ ਨੇ ਮਾਹੀਏ ਬੂਟ ਜਰਾਬਾਂ, ਲੈ ਲਈਆਂ ਨੇ ਮਾਹੀਏ ਸਾਹਬ ਕੋਲੋਂ ਛੁੱਟੀਆਂ, ਲੈ ਲਈਆਂ ਨੇ ਜੀ ਮਾਹੀਏ ਸਾਹਬ ਕੋਲੋਂ ਛੁੱਟੀਆਂ।
ਤੁਰ ਪਿਆ ਏ ਮਾਹੀਆ ਸਿਖਰ ਦੁਪਹਿਰੀਂ, ਤੁਰ ਪਿਆ ਏ ਮਾਹੀਆ ਸਿਖਰ ਦੁਪਹਿਰੀਂ, ਆ ਗਿਆ ਏ ਮਾਹੀਆ ਬਾਰਾਂ ਵਾਲੀ ਗੱਡੀ ਤੇ, ਆ ਗਿਆ ਏ ਨੀ ਮਾਹੀਆ ਬਾਰਾਂ ਵਾਲੀ ਗੱਡੀ ਤੇ। ਆਉਂਦੇ ਨੇ ਸਾਈਕਲ ਵਿਹੜੇ ਵਿੱਚ ਮਾਰਿਆ, ਆਉਂਦੇ ਨੇ ਜੀ ਸਾਈਕਲ ਵਿਹੜੇ ਵਿੱਚ ਮਾਰਿਆ। ਦੱਸ ਗੋਰੀਏ ਨੀ ਸੱਟਾਂ ਕਿੱਥੇ ਕਿੱਥੇ ਲੱਗੀਆਂ, ਦੱਸ ਗੋਰੀਏ ਨੀ ਸੱਟਾਂ ਕਿੱਥੇ ਕਿੱਥੇ ਵੱਜੀਆਂ, ਦੱਸ ਗੋਰੀਏ ਤੇਰੇ ਹਾਲ ਦਿਲਾਂ ਦੇ, ਦੱਸ ਗੋਰੀਏ ਨੀ ਕੀ ਹਾਲ ਦਿਲਾਂ ਦੇ। ਮੁੱਕ ਗਏ ਨੇ ਜੀ ਸਭ ਰੋਗ ਦਿਲਾਂ ਦੇ, ਮੁੱਕ ਗਏ ਨੇ ਜੀ ਮੇਰੇ ਰੋਗ ਦਿਲਾਂ ਦੇ। ਇਹ ਸੀ ਲੋਕਗੀਤ, ਜਿਸ ਦੇ ਵਿੱਚ ਇੱਕ ਔਰਤ ਦੀ ਉਸ ਭਾਵਨਾ ਦਾ ਜ਼ਿਕਰ ਹੈ ਜਿਹੜਾ ਕਿ ਉਹ ਮਹਿਸੂਸ ਕਰਦੀ ਹੈ ਕਿ ਉਸ ਦਾ ਪਤੀ ਪਰਮੇਸ਼ਰ ਜੇ ਉਸ ਦੇ ਕੋਲ ਹੈ ਤਾਂ ਉਸ ਨੂੰ ਕੋਈ ਮੁਸ਼ਕਲ ਜਿਹੜੀ ਉਹ ਨੁਕਸਾਨ ਨਹੀਂ ਕਰ ਸਕਦੀ। ਹਰ ਇੱਕ ਮੁਸ਼ਕਲ ਦਾ ਹੱਲ ਉਸ ਦਾ ਪਤੀ ਕਰ ਸਕਦਾ ਹੈ, ਕਿਉਂਕਿ ਉਸ ਨੂੰ ਉਸ ਦੇ ਦੁੱਖਾਂ ਸੁੱਖਾਂ ਦਾ ਸਾਥੀ ਬਣਾ ਕੇ ਉਸ ਦੇ ਮਾਪਿਆਂ ਨੇ ਤੋਰਿਆ ਹੁੰਦਾ ਉਸ ਨੂੰ, ਅਤੇ ਇਸ ਲਈ ਉਹ ਉਸੇ ਨੂੰ ਯਾਦ ਕਰਦੀ ਹੈ ਆਪਣੇ ਦੁੱਖ ਸੁੱਖ ਦੇ ਸਮੇਂ, ਅਤੇ ਉਸ ਨੂੰ ਲੱਗਦਾ ਹੈ ਕਿ ਹੁਣ ਉਸ ਦੇ ਸਾਰੇ ਦੁੱਖ ਜਿਹੜੇ ਨੇ ਉਹ ਦੂਰ ਹੋ ਜਾਣਗੇ। ਇਹੋ ਜਿਹੀ ਜਿਹੜੀ ਵਿਚਾਰ ਨੇ ਉਹ ਇਸ ਲੋਕ ਗੀਤ ਦੇ ਵਿੱਚ ਵੀ ਵਿਅਕਤ ਕੀਤੇ ਗਏ ਨੇ, ਅਤੇ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ ਅਤੇ ਦੱਸਣ ਦੀ ਖੇਚਲ ਕਰਿਓ ਕਿ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਰੱਬ ਰਾਖਾ।